Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਹੈਲੋ ਵੀਰੇ, ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਗੁਰਵੰਤ ਸਿੰਘ।
ਕਿੱਥੋਂ ਕਿੱਥੇ ਜਾ ਰਹੇ ਸੀਗੇ?
ਮੈਂ ਬਟਾਲੇ ਤੋਂ ਅੰਬਾਲਾ ਜਾ ਰਿਹਾ ਸੀ ਸਰ।
ਕੀ ਹੋਇਆ ਫਿਰ?
ਰਸਤੇ 'ਚ ਆ ਰਿਹਾ ਸੀ ਰਾਤ ਦੀ ਗੱਡੀ ਚਲਾ ਕੇ ਤੇ ਇੱਕ ਬਾਈਕ ਵਾਲਾ ਸੀ ਅੱਗੇ।
ਠੀਕ ਹੈ।
ਉਹਨੇ ਅਚਾਨਕ ਬ੍ਰੇਕ ਜਿਹੀ ਮਾਰੀ ਜਦ ਮੈਂ ਵੀ ਬ੍ਰੇਕ ਮਾਰੀ ਤੇ ਮੇਰੀ ਗੱਡੀ ਘੁੰਮ ਗਈ ਪਿੱਛੇ ਤੋਂ।
ਠੀਕ ਹੈ। ਕੀ ਸੀਗਾ ਉੱਥੇ?
ਉਹ ਸਿੱਧਾ ਸਿੱਧਾ ਲੰਘ ਗਿਆ।
ਗੱਡੀ 'ਚ ਕੀ ਸੀ?
ਗੱਡੀ 'ਚ ਦੁੱਧ ਸੀ।
ਅੱਛਾ ਜੀ, ਫਿਰ ਕੀ ਹੋਇਆ? ਗੱਡੀ ਪਲਟ ਗਈ?
ਫਿਰ ਗੱਡੀ ਅਚਾਨਕ ਜਦ ਯਕਦਮ ਮੈਂ ਵੀ ਬ੍ਰੇਕ ਮਾਰੀ ਤੇ ਗੱਡੀ ਫੁੱਟਬਾਰੀ ਦੇ ਉੱਪਰ ਚੜ੍ਹ ਗਈ ਤੇ ਪਲਟ ਗਈ ਸੀ।
ਪਲਟ ਗਈ। ਦੁੱਧ ਸੀ ਵਿੱਚ?
ਹਾਂਜੀ, ਦੁੱਧ ਸੀ।
ਕਿੰਨਾ ਦੁੱਧ ਨੁਕਸਾਨ ਹੋ ਗਿਆ? ਕਿੰਨੇ ਕੁ ਦਾ ਨੁਕਸਾਨ ਹੋ ਗਿਆ ਲਗਭਗ?
ਅਜੇ ਤਾਂ ਹੁਣ ਪਤਾ ਨਹੀਂ ਭਾਜੀ, ਇਹ ਤੇ ਅੰਦਾਜ਼ਾ ਨਹੀਂ ਕਹਿ ਸਕਦੇ।
ਇਹ ਵੀ ਕਿੰਨੇ ਲੀਟਰ ਸੀ ਦੁੱਧ ਵਿੱਚ?
ਦੁੱਧ ਤੇ ਮੇਰੇ ਹਿਸਾਬ ਨਾਲ ਕੋਈ 22, 23, 24 ਹਜ਼ਾਰ ਲੀਟਰ ਹੋਏਗਾ।
ਹੈ?
23, 24 ਹਜ਼ਾਰ ਲੀਟਰ ਹੋਏਗਾ ਸ਼ਾਇਦ।
23, 24 ਦਾ ਲੀਟਰ।
ਹਾਂਜੀ।
ਕਿੱਥੋਂ ਕਿੱਥੋਂ ਜਾ ਰਹੇ ਸੀ, ਕਿੱਥੇ ਜਾਣਾ ਸੀ?
ਬਟਾਲੇ ਤੋਂ ਅੰਬਾਲਾ ਸਾਹ ਜਾ ਰਿਹਾ ਸੀ।
ਅੰਬਾਲਾ ਜਾਣਾ। ਕਿੱਥੇ ਦੀ ਗੱਡੀ ਹੈ ਇਹ?
ਬਟਾਲੇ ਦੀ ਹੈ ਜੀ।
ਬਟਾਲੇ। ਓਕੇ। ਤੇ ਤੁਹਾਨੂੰ ਕੋਈ ਜ਼ਖਮੀ ਨੂੰ ਲਿਆਂਦਾ ਕਿਸੇ ਨੇ?
ਹਾਂਜੀ, ਮੈਨੂੰ ਸੜਕ ਸੁਰੱਖਿਆ ਫੋਰਸ ਵਾਲੇ ਲੈ ਕੇ ਆਏ।
ਵੀਰ ਜੀ, ਕੀ ਨਾਮ ਹੈ ਤੁਹਾਡਾ ਤੇ ਇੱਕ ਟਰੱਕ ਪਲਟਿਆ, ਦੁੱਧ ਦਾ ਕੰਟੇਨਰ, ਕੀ ਕਹਿਣਾ ਚਾਹੁੰਦੇ, ਕਿੱਥੋਂ ਕਿੱਥੇ ਜਾ ਰਿਹਾ?
ਮੈਂ ਏਐਸਆਈ ਜਸਵਿੰਦਰ ਸਿੰਘ, ਸੜਕ ਸੁਰੱਖਿਆ ਫੋਰਸ ਰੂਟ ਨੰਬਰ 94506 ਦੇ ਤੈਨਾਤ ਆ। ਸਾਨੂੰ ਕੋਈ ਅਨਨੋਨ ਫੋਨ ਤੋਂ ਫੋਨ ਆਇਆ ਸੀ ਵੀ ਇੱਕ ਟਰੱਕ ਜਿਹੜਾ ਦੁੱਧ ਵਾਲਾ ਪਲਟ ਗਿਆ ਆ। ਇਹ ਬਟਾਲੇ ਤੋਂ ਜਾ ਰਿਹਾ ਸੀਗਾ ਅੰਬਾਲਾ।
ਅੰਬਾਲਾ ਜਾਣਾ।
ਹਾਂਜੀ, ਤੇ ਡਰਾਈਵਰ ਦੇ ਕੋਈ ਨੀਂਦ ਆਉਣ ਦਾ ਕਾਰਨ ਲੱਗ ਰਿਹਾ।
ਹਾਂਜੀ।
ਠੀਕ ਹੈ ਜੀ, ਗੱਡੀ ਸਰਵਿਸ ਲਾਈਨ ਤੇ ਪਲਟ ਗਈ। ਹੁਣ ਅਸੀਂ ਹੈਡਰਾ ਮੰਗਾਇਆ ਤੇ ਛੋਟੇ ਹੈਡਰੇ ਨਾਲ ਤਾਂ ਚੁੱਕਿਆ ਨਹੀਂ ਜਾਣਾ ਇਹ, ਤੇ ਨੈਸ਼ਨਲ ਹਾਈਵੇ ਵਾਲਿਆਂ ਦਾ ਹੈਡਰਾ ਆ ਰਿਹਾ ਤੇ ਉਹਨਾਂ ਫਿਰ ਸਿੱਧਾ ਕਰਵਾ ਰਹੇ ਆ।
ਠੀਕ ਹੈ। ਇਹ ਲੀਟਰਾਂ ਦੇ ਟਨਾਂ ਦੇ ਹਿਸਾਬ ਨਾਲ ਦੁੱਧ ਬਾਹਰ ਆ, ਕੀ ਕਹਿਣਾ, ਉਹ ਡਰਾਈਵਰ ਦੇ ਬਚਾਅ ਹੋ ਗਿਆ?
ਡਰਾਈਵਰ ਦੇ ਸੱਟ ਲੱਗੀ ਆ ਸਿਰ ਤੇ।
ਹਾਂਜੀ। ਓਕੇ।
ਤੇ ਉਹਨੂੰ ਅਸੀਂ ਸਿਵਲ ਹਸਪੀਟਲ ਫਿਲੌਰ ਦਾਖਲ ਕਰਵਾਇਆ ਹੈ।
ਕਿੱਦਾਂ ਦੇ ਹਾਲਾਤ ਆ?
ਉਹਦਾ ਠੀਕ ਹੈ, ਖਤਰੇ ਤੋਂ ਬਾਹਰ ਹੀ ਹੈ ਜੀ।
ਖਤਰੇ ਤੋਂ ਬਾਹਰ ਆ।
ਹਾਂਜੀ।
ਜਿਹੜਾ ਦੁੱਧ ਦਾ ਕਰਾ ਰਹੇ ਆ ਨਹੀਂ ਸਾਡੇ?
ਦੁੱਧ ਦਾ ਕਰਵਾ ਰਹੇ ਆ ਜੀ।
ਹਾਂ।
ਤੇ ਦੁੱਧ ਜਿਹੜਾ ਰੁੜਦਾ ਆ, ਇਹਦਾ ਫਿਰ ਖਰਾਬ ਹੀ ਹੋ ਜਾਣਾ, ਜੇ ਕੋਈ ਆ ਜਾਵੇ ਤਾਂ ਲੈ ਵੀ।
ਠੀਕ ਹੈ।
ਹਾਂਜੀ।
ਓਕੇ।